ਜ਼ਿਲ੍ਹਾ ਪੁਲਿਸ ਗੁਰਦਾਸਪੁਰ ਨੇ ਲਗਭਗ 5 ਕਰੋੜ ਰੁਪਏ ਦੀ 1 ਕਿਲੋਗ੍ਰam heroin ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਥਾਣਾ ਕਲਾ ਨੋਟ ਚ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਪੁਲਿਸ ਨੇ 5 ਕਰੋੜ ਰੁਪਏ ਦੀ 1 ਕਿਲੋਗ੍ਰam heroin ਸਮੇਤ ਇੱਕ ਵਿਅਕਤੀ ਕਾਬੂ ਦੇਖੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ ਗੁਰਦਾਸਪੁਰ ਪੁਲਿਸ ਨੂੰ ਜਿਹੜੀ ਨਸ਼ਾ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਮਿਤੀ 5 5 2024 ਨੂੰ ਇੱਕ ਸ਼ੱਕੀ ਵਿਅਕਤੀ ਦੀ ਇਨਫਰਮੇਸ਼ਨ ਸਾਡੇ ਕੋਲ ਸੀ ਜਿਸ ਤੇ ਜਦੋਂ ਅਸੀਂ ਰੇਡ ਕੀਤੀ ਹੈ ਤਾਂ ਸਾਨੂੰ ਉਹਦੇ ਕੋਲੋਂ 1 ਕਿਲੋ ਹੈਰੋਇਨ ਜਿਹੜੀ ਆ ਉਹ ਰਿਕਵਰ ਹੋਈ ਹੈ ਇਹ ਵਿਅਕਤੀ ਸਰਬਜੀਤ ਸਿੰਘ ਉਰਫ ਸਾਬੀ ਹੈ ਨਵਾਂ ਕਟੜਾ ਦਾ ਰਹਿਣ ਵਾਲਾ ਹੈ ਕਲਾਨਾਉਤ ਇਹਦੇ ਪੁਰਾਣੇ ਵੀ ਕਾਫੀ ਕ੍ਰਿਮੀਨਲ ਰਿਕਾਰਡ ਹੈਗੇ ਇਹਦੇ ਖਿਲਾਫ 4 ਮਕਦਮੇ ਤਲਾਫੀ ਐਨਡੀਪੀਐਸ ਐਕਟ ਦੇ ਤੇ ਆਮ ਸਾਜ ਦੇ 307 ਦੇ ਆਲਰੇਡੀ ਰਜਿਸਟਰਡ ਹੈ ਇਹ ਹੁਣੇ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਇਹ ਆਲਰੇਡੀ 7 ਸਾਲ ਜੇਲ੍ਹ ਦੇ ਵਿੱਚ ਕੱਟ ਚੁੱਕਿਆ ਐਨਡੀਪੀਐਸ ਐਕਟ ਦੇ ਵਿੱਚ ਇਹਨੇ ਆਪਣੇ ਪੁਰਾਣੇ ਲਿੰਕਸ ਸ਼ੁਰੂ ਕਰਦੇ ਹੋਏ ਦੁਬਾਰਾ ਸਮਗਲਿੰਗ ਦਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ ਸੀ ਜਿਸ ਦੀ ਇਨਫੋਰਮੇਸ਼ਨ ਮਿਲਣ ਤੇ ਫਿਰ ਉਸਨੇ ਇਸ ਵਾਰ ਟੈਕਸ਼ਨ ਲਿਆ ਤੇ ਜਦੋਂ ਇਹਦੀ ਤਲਾਸ਼ੀ ਲਈ ਕੀਤੀ ਗਈ ਤੋਂ ਇਹਦੇ ਕੋਲ ਦੋ ਪੈਕੇਟ ਜਿਹੜੇ ਹਨ 500 300 ਗ੍ਰਾਮ ਦੇ ਰਹਿੰਦੇ ਉਹ ਰਿਕਵਰ ਹੋ ਗਏ ਸਰ ਪਾਕਿਸਤਾਨ ਦੇ ਨੌਜਵਾਨੀ ਦੇਸ਼ ਦਾ ਹਰੀ ਇਹ ਇਹਦੇ ਪੁਰਾਣੇ ਕਾਫੀ ਜਿਹੜੇ ਪਰਚੇ ਰਜਿਸਟਰਡ ਹੈ ਉਹਦੀ ਵੀ ਅਸੀਂ ਡਿਊਰਿੰਗ ਉਹ ਸੀਰੀਅਸ ਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਇਹਦੇ ਲਿੰਕ ਸੀਗੇ ਪਾਕਿਸਤਾਨ ਬੇਸਡ ਸਮਗਲਰਸ ਦੇ ਨਾਲ ਜਿਨ੍ਹਾਂ ਨੂੰ ਇਹ ਜਿਨ੍ਹਾਂ ਦੇ ਥਰੂ ਇਹ ਸਮਗਲਿੰਗ ਦਾ ਕੰਮ ਕਰਦਾ ਸੀ ਹੁਣ ਵੀ ਇਹ ਉਹੀ ਬੰਦਿਆਂ ਦੇ ਨਾਲ ਇਨ ਟੱਚ ਹੋਇਆ ਜਿਸ ਕਰਕੇ ਇਹਦੇ ਕੋਲ ਕਨਸਾਈਨਮੈਂਟ ਆਇਆ ਸੀ ਜਿਹਨੂੰ ਇਹਨੇ ਅੱਗੇ ਫਰਦਰ ਦੂਜੇ ਬੰਦਿਆਂ ਨੂੰ ਦੇਣਾ ਸੀ ਬੈਠਾ ਹੋ ਸਕਦਾ ਇਹਦਾ ਬੰਦਾ ਹਾਂਜੀ ਇਹਨੂੰ ਜਿਹੜਾ ਸਪਲਾਈ ਕੀਤੀ ਹੈਰੋਇਨ ਉਹ ਦੋ ਵਿਅਕਤੀ ਅਗੇ ਜਿਹਨਾਂ ਨੇ ਬਾਈਕ ਤੇ ਆ ਕੇ ਇਹਨੂੰ ਖੜਾਇਆ ਸੀ ਉਹ ਬੇਸਿਕਲੀ ਜਿਹੜੇ ਕੂਰੀਅਰ ਹੁੰਦੇ ਉਹ ਉਹ ਵਿਅਕਤੀ ਸੀਗੇ ਉਹਨੇ ਇਹਦੀ ਸਾਨੂੰ ਕੋਈ ਸਰਮਾਨ ਮਿਲੀ ਹੈ ਅਸੀਂ ਉਹ ਟਾਪਰ ਕੁਝ ਕੁਝ ਕਰਕੇ ਆਇਡੈਂਟੀਫਾਈ ਕਰਾਂਗੇ ਕਿ ਇਹ ਵਿਅਕਤੀ ਕੌਣ ਹੈ ਇਹ ਤੇ ਅੱਗੇ ਕਿਸ ਨੂੰ ਲੈਣਾ ਚਾਹੁੰਦਾ ਸੀ ਦੂਸਰੀ ਤਬਦੀਲੀ ਇਸ ਤੋਂ ਇਲਾਵਾ 6 5 2024 ਨੂੰ ਇੱਕ ਹੋਰ ਜਿਹੜੀ ਮੱਲੀਆਂ ਪਿੰਡ ਹੈਗਾ ਬਹਿਰਾमपुर ਥਾਣੇ ਦੇ ਵਿੱਚ ਉੱਥੇ ਪੁਲਿਸ ਜ਼ਿਆਦਾ ਨਾਕੇ ਬੰਦੀ ਤੇ ਚੈਕਿੰਗ ਕੀਤੀ ਜਾ ਰਹੀ ਸੀ ਜਿੱਥੇ ਇੱਕ ਸਵਿਫਟ ਡਿਜ਼ਾਇਰ ਕਾਰ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਉੱਥੇ ਮੂਵ ਕਰ ਰਹੀ ਸੀ ਉਹਨੂੰ ਜਦੋਂ ਰੁਕ ਕੇ ਚੈੱਕ ਕੀਤਾ ਗਿਆ ਉਹਦੇ ਵਿੱਚ ਦੋ ਬੰਦੇ ਹਰਪ੍ਰੀਤ ਸਿੰਘ ਉਰਫ ਹੈਪੀ ਹੈ ਉਹ ਵਾਸੀ ਮੱਲੀਆਂ ਦਾ ਹੀ ਹੈ ਔਰ ਦੂਜਾ ਵਿਅਕਤੀ ਹੈ ਜਤਿੰਦਰ ਸਿੰਘ ਵਾਸੀ ਸ਼ਾਹਪੁਰ ਕੰਢੀ ਦਾ ਜੋ ਤਾਰਾਗੜ ਦਾ ਹੈ ਇਹਨਾਂ ਦੇ ਕੋਲ 420 ਗ੍ਰਾਮ ਹੈਰੋਇਨ ਦਾ ਇੱਕ ਪੈਕੇਟ ਮਿਲਿਆ ਹੈ ਇਹ ਵੀ ਸਮਗਲਿੰਗ ਦੇ ਵਿੱਚ ਐਕਟਿਵਲੀ ਇਨਵੋਲ ਸੀਗੇ ਇਹਨਾਂ ਦੇ ਖਿਲਾਫ ਕਲਚਰ ਰਜਿਸਟਰ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਕੋਲ ਕਿੱਥੋਂ ਜਿਹੜੀ ਉਹ ਹੈਰੋਇਨ ਆਈ ਸਿਰਫ ਵੇਚਦੇ ਨਹੀਂ ਪਰ ਡੈਫੀਨਿਟਲੀ ਵੇਚਦੇ ਹੋਣਗੇ ਕਿਉਂਕਿ ਆਬਸੇ ਉਹ ਮੁਲਾ ਰਹੇ ਹਨ ਤਾਂ ਅੱਗੇ ਇਹਨਾਂ ਨੂੰ ਉਸ ਚੀਜ਼ ਦੀ ਜਿਹੜੀ ਡਰਗ ਮੰਨੀ ਹੈ ਉਹ ਮਿਲਦੀ ਹੈ ਜਿਸ ਕਰਕੇ ਫਿਰ ਅੱਗੇ ਚੱਲਦਾ ਹੈ ਇਹ ਇਹਦਾ ਇਹਨਾਂ ਨੇ ਪਹਿਲਾਂ ਵੀ ਸਮਗਲਿੰਗ ਦੇ ਚ ਇਨਵੋਲ ਰਹੇ ਜੋ ਫਿਲਹਾਲ ਸਾਡੇ ਇਨਵੈਸਟੀਗੇਸ਼ਨ ਦੇ ਚ ਹੈ ਸਰ ਜਿਹੜਾ ਕੋਈ ਕਸਟ ਪੜਿਆ ਹੋਵੇ ਜਿਹੜਾ ਪਾਕਿਸਤਾਨੀਆਂ ਲੋਕਾਂ ਦੇ ਨਜ਼ਰ ਆ ਗਏ ਜਿਹਦਾ ਮੋਬਾਈਲ ਫੋਨ ਜਾਂ ਕੋਈ ਮੌਕੇ ਤੇ ਕੋਈ ਹੋਰ ਇਦਾਂ ਦੀ ਚੀਜ਼ ਮਿਲੀ ਹੋਵੇ ਜਿੰਨਾ ਲੱਗੇ ਬੜਾ ਜ਼ੋਰ ਤੇ ਦਿੱਖਲਾ ਸੇ ਹੋ ਸਕਦਾ ਹੈ ਉਹਦਾ ਮੋਬਾਈਲ ਫੋਨ ਸਾਨੂੰ ਮਿਲਿਆ ਹੈ ਉਹਦੀ ਅਸੀਂ ਫੋਰੈਂਸਿਕ ਐਗਜ਼ਾਮੀਨੇਸ਼ਨ ਕਰ ਰਹੇ ਹਾਂ ਔਰ ਉਹ